ਦਸਵੀਂ ਦੇ ਵਿੱਚੋਂ ਵਧੀਆ ਅੰਕ ਲੈ ਕੇ ਪ੍ਰਾਪਤ, ਮਤਲਬ ਐਨ ਵਧੀਆ ਅੰਕਾਂ ਦੇ ਨਾਲ ਪਾਸ ਹੋਇਆ ਬੱਚਾ। ਹਜ਼ਾਰ ਦਾ ਲਗਾਇਆ ਜੀ ਇਹਨਾਂ ਨੂੰ, ਠੀਕ ਹੈ ਜੀ। ਔਰ ਨਾਲ ਇਹਨਾਂ ਨੇ ਲਿਆ ਜੀ iphone ਪੰਦਰਾਂ, ਬਿਲਕੁਲ ਬਾਕਸ ਬੰਦ ਨਿਊ।
ਕਿਲੋਮੀਟਰ ਦੇ ਲਗਭਗ।
ਨੱਬੇ ਕਿਲੋਮੀਟਰ, ਨੱਬੇ ਕਿਲੋਮੀਟਰ ਤੋਂ ਹੈ ਜੀ, ਬਿਲਕੁਲ ਨੱਬੇ ਕਿਲੋਮੀਟਰ। ਤਾਂ ਦੀ ਦੋਸਤੋ, ਦਲਜੀਤ ਸਿੰਘ ਜੀ ਆਏ ਸਮਾਣੇ ਤੋਂ, ਸਮਾਣਾ ਸ਼ਹਿਰ ਤੋਂ ਆਏ ਨੇ। ਲਗਭਗ ਬਹੁਤ ਦੂਰ ਹੈ ਜੀ ਇੱਥੋਂ, ਕਾਫੀ ਦੂਰ ਹੈ ਜੀ। ਕਿੰਨੀ ਕੁ ਦੂਰ ਹੈ?
ਨੱਬੇ ਕਿਲੋਮੀਟਰ ਦੇ ਲਗਭਗ।
ਨੱਬੇ ਕਿਲੋਮੀਟਰ, ਨੱਬੇ ਕਿਲੋਮੀਟਰ ਤੋਂ ਹੈ ਜੀ, ਬਿਲਕੁਲ ਨੱਬੇ ਕਿਲੋਮੀਟਰ। ਸੋਚਣ ਵਾਲੀ ਗੱਲ ਹੈ ਜੀ, Deepak Telecom ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਬੈਠਾ ਹੈ ਔਰ ਸਮਾਣੇ ਤੋਂ, ਸ਼ਹਿਰ ਤੋਂ ਵੀਰ ਆਏ ਨੇ। ਬਹੁਤ ਮਾਣ ਹੈ, ਫਖਰ ਮਹਿਸੂਸ ਕਰਦੇ ਹਾਂ। ਇਹਨਾਂ ਨੇ ਲਿਆ ਡਾਇਕਨ ਪੰਜ ਸਟਾਰ ਏਸੀ, ਚੁਤਾਲੀ ਹਜ਼ਾਰ ਦਾ ਲਗਾਇਆ ਜੀ ਇਹਨਾਂ ਨੂੰ, ਠੀਕ ਹੈ ਜੀ। ਔਰ ਨਾਲ ਇਹਨਾਂ ਨੇ ਲਿਆ ਜੀ iphone ਪੰਦਰਾਂ, ਬਿਲਕੁਲ ਬਾਕਸ ਬੰਦ ਨਿਊ, ਠੀਕ ਹੈ ਜੀ। ਇਹ ਵੀ ਇਹਨਾਂ ਨੂੰ ਆਇਆ ਰੇਟ ਹੀ ਲਗਾਇਆ, ਪੈਂਹਠ ਹਜ਼ਾਰ ਰੁਪਏ ਦਾ ਲਗਾਇਆ, ਠੀਕ ਹੈ ਜੀ। ਬਾਕੀ ਵੀਰ ਦੱਸਣਗੇ ਇੱਥੇ ਆ ਕੇ ਕਿਵੇਂ ਉਹਨਾਂ ਨੂੰ ਲੱਗਿਆ। ਹਾਂਜੀ,
ਬਹੁਤ ਵਧੀਆ ਲੱਗਿਆ, ਯਾਨੀ ਕਿ ਆ ਕੇ ਅਸੀਂ ਵੀਡੀਓ ਦੇਖਦੇ ਸੀ, ਵੀਡੀਓ 'ਚ ਸਾਨੂੰ ਲੱਗਿਆ ਤਾਂ ਰੇਟ ਦੇਖਦੇ ਸੀ ਜਿਹੜੇ, ਉਸ ਹਿਸਾਬ ਨਾਲ ਬਹੁਤ ਵਧੀਆ ਲੱਗਿਆ ਯਾਨੀ ਕਿ।
ਮਤਲਬ ਆਏ ਦਾ ਫਾਇਦਾ ਹੋਇਆ ਕੁਛ?
ਹਾਂ, ਹੋਇਆ।
ਜੇ ਫਾਇਦਾ ਨਹੀਂ ਤਾਂ ਨੁਕਸਾਨ ਵੀ ਨਹੀਂ ਹੋਇਆ, ਮੇਨ ਗੱਲ ਇਹ ਵੀ ਹੈ ਨਾ, ਫਾਇਦਾ ਵੀ ਹੋਇਆ ਵੈਸੇ।
ਹਾਂਜੀ। ਹਾਂ, ਬਹੁਤ ਫਾਇਦਾ ਹੋਇਆ ਮੰਨ ਕੇ।
ਜਾ ਕੇ ਪਤਾ ਲੱਗੂਗਾ। ਜੇ ਤੁਸੀਂ ਇਹ ਰੇਟ ਟਰਾਈ ਕਰੋਗੇ ਨਾ, ਮੇਰੇ ਹਿਸਾਬ ਨਾਲ ਇਹ ਜ਼ਿਆਦਾ ਮਿਲੂਗਾ ਦੋ ਹਜ਼ਾਰ।
ਹਾਂ, ਹੈ ਤਾਂ ਦਸ ਕੁ ਪਰਸੈਂਟ ਫਾਇਦਾ ਹੈ।
ਚਲੋ, ਹਾਂਜੀ ਬੇਟਾ,
ਬਹੁਤ ਵਧੀਆ ਲੱਗਿਆ ਕੇ ਸਮਨਜੋਤ ਸਿੰਘ।
ਕੀ ਨਾਮ ਆ ਆਪਣਾ? ਦਸਵੀਂ ਦੇ ਵਿੱਚੋਂ ਵਧੀਆ ਅੰਕ ਲੈ ਕੇ ਪ੍ਰਾਪਤ, ਮਤਲਬ ਐਨ ਵਧੀਆ ਅੰਕਾਂ ਦੇ ਨਾਲ ਪਾਸ ਹੋਇਆ ਬੱਚਾ। ਇਹ ਇੱਕ ਪਾਪਾ ਵੱਲੋਂ, ਮੰਮੀ ਪਾਪਾ ਵੱਲੋਂ ਗਿਫਟ ਹੈ ਜੀ ਇਹਨਾਂ ਨੂੰ iphone ਪੰਦਰਾਂ। ਬਾਕੀ ਹੁਣ ਬੱਚਾ ਅੱਗੇ ਪਲੱਸ ਟੂ ਦੇ ਵਿੱਚ ਵਧੀਆ ਨੰਬਰ ਲਏਗਾ, ਫਿਰ ਇਹਨਾਂ ਨੂੰ ਇਸ ਤੋਂ ਵੀ ਵਧੀਆ mobile ਦਿੱਤਾ ਜਾਊਗਾ। ਇਹ ਟਾਰਗੇਟ ਨੇ ਮਾਤਾ ਪਿਤਾ ਦੇ। ਹਾਂਜੀ, ਲਵੋਗੇ ਪਲੱਸ ਟੂ 'ਚ ਵਧੀਆ ਨੰਬਰ?
ਹਾਂਜੀ, ਜ਼ਰੂਰ।
ਵਾਅਦਾ ਕਰਦੇ ਹੋ ਮੰਮੀ ਡੈਡੀ ਨਾਲ?
ਹਾਂਜੀ।
ਬਹੁਤ ਵਧੀਆ, ਬੈਸਟ ਆਫ ਲੱਕ। ਜੈ ਮਾਤਾ ਦੀ ਜੀ, ਜੈ ਮਾਤਾ ਦੀ।